ਕਿਉਂ ਲਾਂਬੇ ਤੇ ਲਾਂਬਾ ਦੇਈ ਜਾਂਦਾ ਤੂੰ? ਹੁਣ ਮੈਨੂੰ ਕੰਮ ਦੀ ਗੱਲ ਦੱਸ, ਮੈਨੂੰ ਕਿਉਂ ਬੁਲਾਇਆ? ਆ ਜਾ ਇੱਧਰ, ਖਾਲ ਟੱਪਿਆ।
ਉਹ ਮੈਥੋਂ ਨਹੀਂ ਟੱਪਿਆ ਜਾਂਦਾ, ਤੂੰ ਹੀ ਆ ਜਾ ਇੱਧਰ।
ਉਹ ਚੱਲ, ਜੇ ਤੈਥੋਂ ਨਹੀਂ ਟੱਪੀਦਾ ਨਾ, ਤੇ ਫਿਰ ਮੈਂ ਹੀ ਕਰਦਾ ਕੋਸ਼ਿਸ਼। ਮੇਰਾ ਤਾਂ ਫਿਰ ਵੀ ਪੁਰਾਣਾ ਤਜਰਬਾ ਹੈ। ਤੇ ਨਾਲੇ ਸੰਭਾਲ ਲਈ ਜੇ ਮੈਂ ਡਿੱਗ ਡੁੱਗ ਪਿਆ।
ਹਾਂ, ਮੈਂ ਸੰਭਾਲੀ ਖੜਾ ਤੈਨੂੰ।
ਲੈ ਸਰਦਾਰਾ, ਠਾ ਤੇ ਲੈ ਹੁਣ।
ਓਏ ਮੈਂ ਕਿਵੇਂ ਠਾਵਾਂ ਤੈਨੂੰ?
ਇੱਕ ਤੇ
ਖਾਲਸਾ ਜਿਹਾ ਖਰਾਬ ਹੋ ਗਿਆ।
ਉਹ ਵਧੀਆ ਸੀ ਯਾਰ, ਆਹ ਕੀ ਕਰਤਾ ਓਏ?
ਓ ਯਾਰ, ਕੀ ਆ ਮੋਟਾ
ਆਹ ਕੀ
ਮੈਨੂੰ ਪਤਾ ਸੀ ਲੱਸੀ
ਯਾਰ।
ਕਰਦਾ ਹੁੰਦਾ ਬਈ?
ਕਰੂ।
ਠਾਲਾਂ ਦਾ ਏਡੀ ਕੀ ਗੱਲ ਸੀ ਯਾਰ?
ਉਹ ਪਹਿਲਾਂ ਵੀ ਤਾਂ ਹੱਸ ਪਿਆ ਸੀ ਯਾਰ।
ਹੱਸ ਤੇ ਤੇਰੀ ਹਾਸੀ ਨਹੀਂ ਆਈ, ਕਵਰ ਕਰ ਲਈ ਸੀ ਮੈਂ। ਕਮਾਲ ਕਰੀ ਜਾਂਦਾ ਯਾਰ ਆਲਾ ਬਾਈ, ਡਿੱਗ ਪਿਆ, ਨਾਲੇ ਫੱਟੀ ਪੋਚਦੀ ਸੀਨ
ਗੋਡੇ ਚੜਾਈ ਜਾਂਦਾ।
ਉਹੀ ਤਾਂ ਗੱਲ ਆ ਯਾਰ।
ਦੀ ਸਾਰੀ।
ਫਿਰ ਉੱਥੇ ਹੀ ਆ ਜਾ ਲੈ, ਫੇਰ ਕੀ ਹੋ ਗਿਆ ਬਾਈ?
ਮੈਂ ਤੇਰੇ ਡੰਗ ਦੇ ਸੱਚੀ।
ਫੇਰ ਫੇਰ ਕੀ ਹੋ ਗਿਆ ਬਾਈ? ਉੱਥੇ ਆ ਜਾ ਯਾਰ, ਦੁਬਾਰੇ ਆ ਜਾ।
ਹੋਰ ਯਾਰ, ਐ ਸੀਨ ਨਾ ਖਰਾਬ ਕਰਿਆ ਕਰ ਮੋਟਾ। ਬਾਈ ਡਿੱਗਿਆ ਵੀ, ਇਹ ਵੀ ਦੇਖ ਤੂੰ।
ਹੋਰ ਕੀ ਹੈ ਵੀ ਤੂੰ ਆਪਦੇ ਹੌ ਖਾ ਦੇ।
ਮੈਂ ਪਤਾ ਡਿੱਗਿਆ, ਮੈਂ ਨਹਾਉਂ ਤੁਹਾਡੇ ਘਰੇ, ਤੁਹਾਡੀ ਸਾਬਣ ਲਵਾਉਂਗਾ ਹੁਣ। ਕੱਪੜੇ ਖਰਾਬ ਕਰਵਾਈ ਜਾਂਦਾ ਹੈਗਾ।
ਐ ਮੈਨੂੰ ਤਾਂ ਇਹਨਾਂ ਨੇ ਖਿੱਚਣਾ ਸੀ ਬਾਈ, ਕਿੰਨਾ ਟਾਈਮ ਮੈਂ ਤਾਂ ਪਿਆ ਇਹੀ ਪਿਆ ਰਿਹਾ ਮੈਂ।
ਤੇ ਫਿਰ ਤੂੰ ਸਾਡੇ ਨਾਲ ਆਉਂਦਾ।
ਮੈਂ ਤਾਂ ਮੈਂ ਮੈਂ ਤਾਂ ਉਹਨਾਂ ਚਿਰ ਉੱਠੀ ਨਹੀਂ ਜਿੰਨਾ ਚਿਰ।